ਜਿੱਤੇ ਸੁਣਨੀ ਆ।
ਤੇਰੇ ਕੋਲੋਂ ਮੈਂ 550 ਦਵਾਇਆ ਸੀ ਨਾ, ਯਾਦ ਹੈ ਤੈਨੂੰ? ਇੱਕ ਮਿੰਟ ਜੀ, ਇੱਕ ਮਿੰਟ ਭਾਈ ਸਾਹਿਬ। ਹੋ ਗਿਆ ਸੀ ਨਾ, ਤੂੰ 150 ਬਣਿਆ, ਤੂੰ 550 ਲਿਆ, ਤੂੰ ਸਵੇਰੇ ਮੈਂ ਤੈਨੂੰ ਗਾਲਾਂ ਕੱਢ ਕੇ ਤੇ ਤੂੰ 550 ਦਵਾਇਆ ਨਾ ਟ੍ਰੈਫਿਕ ਆਫਿਸ 'ਚ ਬਹਿ ਕੇ, ਪਤਾ
ਇਸ ਤਰ੍ਹਾਂ ਦੀਆਂ 100 ਗੱਲਾਂ ਨੇ।
ਨਹੀਂ, ਨਹੀਂ, ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ ਯਾਰ, ਉਹ ਮੈਨੂੰ ਪਤਾ ਹੈ।
ਇਸ ਤਰ੍ਹਾਂ ਦੀਆਂ ਇਹ ਗੱਲਾਂ ਹੋ ਗਈਆਂ ਸਾਰੀਆਂ।
ਉਸ ਕਮਿਟਮੈਂਟ ਤੋਂ ਜੋ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀਤੀ ਹੈ, ਉਹ ਤੋਂ ਮੁੱਕਰਦੇ ਹੋ। ਤੁਸੀਂ ਦੇਣਦਾਰ ਗੁਰੂ ਸਾਹਿਬ ਦੇ ਤੇ ਸੰਗਤ ਦੇ, ਸ਼ਹਿਰ ਦੀ ਲੋਕਲ ਸੰਗਤ ਦੇ ਵੀ, ਅਕਾਲ ਪੁਰਖ ਦੇ ਵੀ, ਜਿੱਥੋਂ ਹਰ ਕੋਈ ਬੰਦਾ ਆਪਣੀ ਖਿਮਾ ਮੰਗਦਾ, ਭੁੱਲ ਚੁੱਕ ਦੀ ਸਮਾਪਤੀ ਕਰਦਾ। ਸਾਡਾ ਮਕਸਦ ਤੁਹਾਨੂੰ ਕੋਈ ਪਬਲਿਕਲੀ ਜਲੀਲ ਕਰਨਾ ਨਹੀਂ ਹੈ, ਪਰ ਇਹ ਹੁਣ ਜੇ ਮੁੱਦਾ ਹੀ ਜਨਤਕ ਰੂਪ 'ਚ ਆ ਗਿਆ, ਕਿਉਂਕਿ ਇੱਕ ਦੋ ਬੰਦਿਆਂ ਦੀ ਗੱਲ ਨਹੀਂ ਹੈ, ਹਜ਼ਾਰਾਂ ਕੇਸ ਨੇ। ਸੋ ਤੁਸੀਂ ਅੱਗੇ ਤੋਂ ਜਿਹੜਾ ਪ੍ਰਣ ਲੈਣਾ, ਉਹਦੇ 'ਚ ਚਾਰ ਪੰਜ ਚੀਜ਼ਾਂ ਸੰਗਤ ਨੇ ਡਿਸਾਈਡ ਕੀਤੀਆਂ। ਇੱਕ ਕਿ ਤੁਸੀਂ ਹੋਟਲ ਦੇ ਵਿੱਚ ਫਿਕਸ ਰੇਟ ਹਰ ਚੀਜ਼ ਦਾ, ਟੇਬਲ ਤੋਂ ਲੈ ਕੇ ਢਾਬੇ ਦੇ ਹਰ ਖੂੰਜੇ ਤੇ। ਬੇਟਾ ਆ ਰਿਹਾ ਨਾ ਤੁਹਾਡਾ, ਉਹਨੂੰ ਵੀ ਬੁਲਾ ਲਓ। ਜਿਹੜੇ ਹਾਂ, ਸੁਣ ਲਓ ਪਹਿਲਾਂ, ਜੇ ਕਿਸੇ ਨੇ ਇਸ ਤੋਂ ਬਾਅਦ ਨਹੀਂ ਆਉਣਾ ਤੇ ਉਹ ਨਾ ਆਵੇ, ਤੁਸੀਂ ਵੀ ਜਾ ਸਕਦੇ ਹੋ, ਕੋਈ ਤੁਹਾਡੇ ਨਾਲ ਧੱਕਾ ਨਹੀਂ। ਚਾਰ ਪੰਜ ਚੀਜ਼ਾਂ ਡਿਸਾਈਡ ਹੋਈਆਂ ਸੀ ਸੰਗਤੀ ਰੂਪ ਦੇ ਵਿੱਚ। ਫਿਕਸ ਰੇਟ ਹਰ ਜਗ੍ਹਾ ਸਾਹਮਣੇ ਲੱਗੇ ਹੋਊਗੇ, ਉਸ ਫਿਕਸ ਰੇਟ ਤੋਂ 1 ਰੁਪਈਆ ਵੀ ਵੱਧ ਜੇ ਤੁਸੀਂ ਵਸੂਲ, ਮੇਰੀ ਪੂਰੀ ਸੁਣ ਲਿਓ, ਫਿਰ ਤੁਸੀਂ ਜੋ ਕਹਿਣਾ ਚਾਹੋ। 1 ਰੁਪਈਆ ਵੀ ਵੱਧ ਜੇ ਤੁਸੀਂ ਵਸੂਲਦੇ ਹੋ ਤਾਂ ਤੁਸੀਂ ਸ਼ਹਿਰ ਦੀ ਸੰਗਤ ਦੇ, ਸ਼ਹਿਰ ਦੇ ਵਾਸੀਆਂ ਦੇ, ਗੁਰੂ ਸਾਹਿਬ ਦੇ ਦੇਣਦਾਰ ਹੋ। ਦੂਜੀ ਚੀਜ਼ ਸਾਰੀ ਸੁਣ ਲਓ ਪਹਿਲਾਂ, ਬਿਨਾਂ ਮੰਗਿਆਂ ਕੋਈ ਚੀਜ਼ ਧੱਕੇ ਨਾਲ ਛਲਾਵੇ 'ਚ ਰੱਖ ਕੇ ਪਰੋਸੀ ਨਹੀਂ ਜਾਊਗੀ ਟੇਬਲ। ਜੋ ਕੇਸਾਂ 'ਚ ਸੁਣਨ ਆਇਆ ਵੀ ਧੱਕੇ ਨਾਲ ਖੀਰ ਰੱਖ ਕੇ, ਸਲਾਦ ਰੱਖ ਕੇ, ਬਾਅਦ 'ਚੋਂ 100 ਦਾ 700 ਹੋ ਜਾਂਦਾ। ਤੀਸਰੀ ਚੀਜ਼, ਤੁਹਾਡੇ ਹਰ ਖੂੰਜੇ ਦੇ ਵਿੱਚ, ਕਿਉਂਕਿ ਤੁਹਾਡੀ ਇੱਕ ਇਹ ਗੱਲ ਆਈ ਵੀ ਸੀ, ਸਾਨੂੰ ਤਾਂ ਜੀ ਪੱਤਰਕਾਰ ਬਲੈਕਮੇਲ ਕਰਨ ਆਉਂਦੇ 2100 1100 ਲੈ ਕੇ। ਉਹ ਵੀ ਤੁਹਾਨੂੰ ਬਲੈਕਮੇਲ ਕਿਸੇ ਗਰਾਊਂਡ ਤੇ ਕਰਨਗੇ ਨਾ ਆ ਕੇ, ਕੋਈ ਚੀਜ਼ ਫੜੀ ਗਈ। ਤੁਹਾਡੇ ਹਰ ਹੋਟਲ ਦੇ ਖੂੰਜੇ ਦੇ ਵਿੱਚ ਆਡੀਓ ਤੇ ਵੀਡੀਓ ਵਿਦ ਮਾਈਕ ਵਾਲੇ ਕੈਮਰੇ ਲੱਗਣਗੇ। ਕੱਲ੍ਹ ਨੂੰ ਕੋਈ ਗਾਹਕ ਆ ਕੇ ਨਾ ਕਹੇ ਮੇਰੇ ਨਾਲ ਠੱਗੀ ਵੱਜੀ, ਮੈਨੂੰ ਇੰਨਾ ਕਿਹਾ ਸੀ, ਇੰਨਾ ਲੈ ਲਿਆ। ਤੁਸੀਂ ਨਾ ਕਹਿ ਸਕੋ ਵੀ ਫਲਾਣਾ ਮੈਨੂੰ ਝੂਠ ਬੋਲ ਕੇ ਠੱਗ ਗਿਆ, ਬਲੈਕਮੇਲ ਕਰ ਗਿਆ। ਆਪਾਂ ਉਹ ਜੱਬ ਹੀ ਖਤਮ ਕਰ ਮਾਈਕ ਵਾਲੇ ਕੈਮਰੇ ਘੱਟੋ ਘੱਟ 60 ਦਿਨ ਦਾ ਬੈਕਅਪ ਤੇ 48 ਘੰਟਿਆਂ 'ਚ ਲੱਗਣੇ ਚਾਹੀਦੇ। ਇਹ ਸਾਰੀ ਸ਼ਹਿਰ ਦੇ ਸੰਗਤ ਦਾ ਫੈਸਲਾ। ਪੰਜਵੀਂ ਚੀਜ਼, ਜਿਹੜੀ ਜਗ੍ਹਾ ਤੁਸੀਂ ਫਾਲਤੂ ਘੇਰੀ ਹੋਈ ਆ, ਆਪਣੀ ਮਿੱਥੀ ਹੋਈ ਅਲਾਟ ਹੋਈ ਜਗ੍ਹਾ ਤੋਂ ਬਾਹਰ ਹੀ, ਉਹ ਕਬਜ਼ਾ ਤੁਸੀਂ ਖਾਲੀ ਕਰੋ, ਨਾ ਟ੍ਰੈਫਿਕ ਡਿਸਟਰਬ ਕਰਨਾ। ਔਰ ਜਿਹੜੀਆਂ ਇਹ ਚਾਰ ਪੰਜ ਚੀਜ਼ਾਂ ਦੇ ਵਿੱਚੋਂ ਕੋਈ ਵੀ ਨੈਤਿਕ ਆਧਾਰ ਤੇ ਹੁੰਦੀ ਹੈ ਗੱਲ ਸਾਰੀ, ਵੱਡੇ ਵੱਡੇ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਤੇ ਬਹਿ ਕੇ ਨੈਤਿਕ ਆਧਾਰ ਤੇ ਹੀ ਨਹੀਂ ਮੰਨੇ ਤੇ ਡੁੱਬ ਗਏ।
ਸੰਗਤੀ ਰੂਪ 'ਚ ਜਿਹੜੀ ਗੱਲ ਤੁਸੀਂ ਮੰਨ ਜਾਓਗੇ, ਉਹਨਾਂ 'ਚੋਂ ਕੋਈ ਵੀ, ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਆ ਕੇ ਕੱਲ੍ਹ ਨੂੰ ਮਾਈਕ ਚੱਕ ਕੇ ਮਸ਼ਹੂਰ ਹੋਣ ਲਈ ਕਹਿ ਦੇਵੇ ਜੀ ਮੇਰੇ ਨਾਲ ਠੱਗੀ ਵੱਜੀ।
ਜਿਨ੍ਹਾਂ ਨੇ ਕਾਊਂਟਰ ਤੇ ਖੜਨਾ, ਉਹ ਸਾਰੇ ਹੀ ਬੁਲਾ ਲਓ ਜੀ।
ਹਾਂ, ਉਹ ਵੀ ਉਹ ਬੁਲਾ ਲਓ। ਕਾਊਂਟਰ ਤੋਂ ਲੈ ਕੇ ਅਖੀਰ ਤੱਕ, ਕਿਉਂਕਿ ਦੇਖੋ ਫੈਸਲੇ ਤਾਂ ਇਹਨਾਂ ਨੇ ਲੈਣੇ, ਮਾਲਕ ਇਹ ਨੇ, ਬਾਕੀ ਤਾਂ ਸਟਾਫ ਹੈ। ਜਿਹੜਾ ਅਸੀਂ ਫੈਸਲਾ ਕਰਤਾ ਲਾਗੂ ਇਹਨਾਂ ਨੇ ਕਰਨਾ, ਬਾਕੀ ਤਾਂ ਮਾਫੀ ਮੰਗਣਗੇ ਆ ਕੇ ਬਸ, ਹਨਾ?
ਨਹੀਂ, ਲਾਗੂ ਤਾਂ ਕਰਨਾ, ਪਰ
ਸੋ ਉਹਦੇ ਵਿੱਚ ਤੁਹਾਡੀ ਕਸਟਮਰ ਦੀ ਐਂਟਰੀ ਤੋਂ ਲੈ ਕੇ ਪਿਛਲੇ ਕੈਬਨ ਤੱਕ, ਜਿੱਥੇ ਜਾ ਕੇ ਲੋਕਾਂ ਨੇ ਕਿਹਾ ਕਿ ਸਾਡੇ ਨਾਲ ਹੱਥੋਂ ਪਾਈ ਕੀਤੀ ਗਈ, ਸਾਨੂੰ ਜਲੀਲ ਕੀਤਾ ਗਿਆ, ਪਿਛਲੇ ਕੈਬਨ ਤੱਕ ਹਰੇਕ ਕੈਮਰਾ ਰਨਿੰਗ 'ਚ ਹੋਣਾ ਚਾਹੀਦਾ, ਨਾਲ ਆਡੀਓ ਮਾਈਕ ਲੱਗਾ ਹੋਣਾ। ਤੁਸੀਂ ਵੀ ਬਚੋਗੇ, ਗਾਂਹ ਵੀ ਬਚੋਗੇ।
ਮੈਂ ਤੁਹਾਡੀ ਬੇਨਤੀ ਸੁਣ, ਤੁਸੀਂ ਮੇਰੀ ਸੁਣੋਗੇ?
ਹਾਂਜੀ, ਪਹਿਲਾਂ ਇਹ ਦੱਸੋ ਕਿ ਤੁਸੀਂ ਇਹ ਸ਼ਰਤਾਂ ਮੰਨਦੇ ਹੋ?
ਮੈਂ ਸਭ ਕੁਝ ਮੰਨੂਗਾ, ਤੁਸੀਂ ਮੇਰੀ ਬੇਨਤੀ ਸੁਣੋਗੇ ਥੋੜੀ?
ਚਲੋ ਪਹਿਲਾਂ ਇੱਕ ਵਾਰੀ ਪ੍ਰੋਸੈਸ ਪੂਰਾ ਕਰ ਲਓ, ਬਾਕੀਆਂ ਨੂੰ ਸੱਦ ਲਓ, ਫਿਰ ਸਾਂਝੇ ਰੂਪ 'ਚ ਕਹਿ ਲਓ।
ਪਹਿਲਾਂ ਇਹਨਾਂ ਨੂੰ ਬੋਲਣ ਦਾ ਮੌਕਾ ਦਿਓ ਜੀ।
ਤੁਸੀਂ ਕਹਿ ਲਓ ਜੇ ਕੁਝ ਕਹਿਣਾ।
ਇਹਨਾਂ ਦੀ ਅਪੀਲ ਸੁਣ ਲਓ ਕਿੱਦਾਂ ਦੀ ਆ।
ਹਾਂ ਹਾਂ ਹਾਂ,
ਜੇ ਤਾਂ ਮਾਫੀ ਲਾਇਕ ਹੈਗੇ ਸ਼ਬਦ ਇਹਨਾਂ ਦੇ, ਫਿਰ ਤਾਂ ਸੰਗਤ ਮਾਫ ਕਰੂਗੀ। ਜੇ ਤੁਹਾਡੇ ਸ਼ਬਦ ਮਾਫੀ ਲਾਇਕ ਨਹੀਂ ਹੋਏ ਤਾਂ ਸੰਗਤ ਸਾਹਮਣੇ ਖੜੀ ਆ, ਫਿਰ ਰਸਤਾ ਦੂਜਾ ਹੋਊਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਨਾ ਜੀ?
ਦੇਖੋ, ਇੱਥੇ ਆਏ ਨੇ, ਫੈਸਲਾ ਸਾਡਾ ਸੰਗਤ ਦਾ ਆ, ਨਾ ਕਿ ਅਸੀਂ ਇਹਨਾਂ ਕੋਲ ਸੁਣਨਾ। ਇਹ ਦੋਸ਼ੀ ਨੇ, ਇਹਨਾਂ ਕੋਲ ਨਹੀਂ ਅਸੀਂ ਦਲੀਲਾਂ ਸੁਣਨੀਆਂ। ਇਹਨਾਂ ਨੂੰ ਸੰਗਤ ਨੇ ਦੱਸਣਾ, ਹੁਕਮ ਕਰਨਾ ਵੀ ਆਹ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ।
ਵਾਹਿਗੁਰੂ।
ਇਹ ਤਾਂ ਦਲੀਲਾਂ 'ਚ ਆਪਣੀ ਸਫਾਈ ਦੇਣਗੇ ਹੀ ਦੇਣਗੇ। ਇਹ ਕਿਉਂ ਨਹੀਂ ਸਫਾਈ ਦੇਣਗੇ ਆਪਣੀ? ਜਿਹੜਾ ਇਹ ਦੋਸ਼ੀ ਨੇ,
ਸਫਾਈ ਦੇਣੀ ਦੋਸ਼ ਕਬੂਲ ਕਰੇ।
ਸਫਾਈ ਦੇਣਗੇ, 100 ਸਬੂਤ ਹੈਗੇ ਆ।
ਇਹ ਗੁਰੂ ਘਰ ਤੇ ਇੱਥੇ ਹਾਜ਼ਰ ਹੋਏ ਨੇ, ਦੋਸ਼ੀ ਹੈ। ਜਿਹੜਾ ਇੰਨਾ ਮਾਹੌਲ ਕ੍ਰੀਏਟ ਇਦਾਂ ਹੋਇਆ, ਇਹ ਦੋਸ਼ੀ ਨੇ। ਇਹਨਾਂ ਕੋਲ ਸਫਾਈਆਂ ਦਲੀਲਾਂ ਥੋੜ੍ਹਾ ਲੈਣੀਆਂ। ਇਹ ਤਾਂ ਸੰਗਤ ਨੇ, ਗੁਰੂ ਸਾਹਿਬ ਨੇ ਹੁਕਮ ਕਰਨਾ ਵੀ ਆਹ ਦੱਸੋ ਤੁਸੀਂ ਆਪਣੀ ਗਲਤੀ ਮੰਨਦੇ ਹੋ। ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਜਿਹੜੇ ਉਸ ਦਿਨ ਹਾਜ਼ਰ ਸਨ, ਉਸ ਮੌਕੇ ਤੇ ਸ਼ਾਮਲ ਸਨ, ਉਹ ਸਾਰੇ ਇੱਥੇ ਹਾਜ਼ਰ ਹੋਣ ਗੁਰੂ ਕੀ ਘਰ, ਇੱਥੇ ਗੁਰੂ ਦੀ ਹਜ਼ੂਰੀ। ਤਾਂ ਇਹ ਕੁਛ ਵਿਚਾਰਿਆ ਜਾ ਸਕਦਾ ਪੰਜਾਂ ਸਿੰਘਾਂ ਵੱਲੋਂ। ਨਹੀਂ ਤਾਂ ਇਹ ਨਹੀਂ ਵੀ ਇਹਨਾਂ ਦੀਆਂ ਅਸੀਂ ਦਲੀਲਾਂ ਨੇ ਤੇ ਸਫਾਈ ਆਪਣੀ ਦੇਣੀ ਹੈ ਵੀ ਆਹ ਕਰ ਲਾਂਗੇ ਜੀ, ਹੋ ਗਿਆ ਜੀ, ਆਹ ਹੋ ਗਿਆ ਜੀ, ਹੋ ਗਿਆ। ਅਸੀਂ ਸਾਰੀ ਹਾਂ ਇਹ ਦੱਸੋ ਵੀ ਲਿਖਤੀ ਰੂਪ ਚ ਇਹਨਾਂ ਕੋਲ ਆਪਣੀ ਕਮਿਟਮੈਂਟ ਲੈਣੀ ਆ।
ਦੋ ਗੱਲਾਂ ਕਰੋ ਬਸ, ਮਾਫੀ ਤੇ ਜੇ ਸ਼ਰਤਾਂ ਮਨਜ਼ੂਰ ਆ ਕਿ ਨਹੀਂ, ਬਸ ਗੱਲ ਕਰੋ। ਕੋਈ ਗੱਲਾਂ ਬਸ ਬਾਅਦ ਨਾ ਕਰੋ।
ਅੱਛਾ, ਤੋਂ ਅਗਲੀ ਗੱਲ ਇੱਕ ਮੈਂ ਕਰ ਦਵਾਂ। ਇਹ ਗੱਲਾਂ ਜਿਹੜੀਆਂ ਇੱਥੇ ਜੇ ਇਹ ਹੋ ਜਾਂਦਾ ਫੈਸਲਾ, ਕੱਲ੍ਹ ਨੂੰ ਇਹ ਫੇਰ ਉਹਦੇ ਦੌਰਾਨ ਫੇਰ ਉਸ ਤੋਂ ਬਾਅਦ ਇਹ ਇਹਨਾਂ ਦੇ ਵੱਲੋਂ ਹੁੰਦੀਆਂ ਤੇ ਉਹ ਬਾਹਰੋਂ ਨਹੀਂ ਕੋਈ ਆਏਗਾ। ਅਸੀਂ ਆਪ ਆ ਕੇ ਉੱਥੇ ਤੁਹਾਡਾ ਸਾਰਾ ਕਰਾਂਗੇ, ਸਾਡੇ ਚਾਹੇ ਸਾਡੇ ਪਰਚੀ ਹੋ ਜਾਏ, ਚਾਹੇ ਸਾਨੂੰ ਜੇਲ੍ਹ ਜਾਣਾ ਪਵੇ, ਅਸੀਂ ਆਪ ਆ ਕੇ ਢਾਬਾ ਸਾਰਾ ਤੁਹਾਡਾ ਖਤਮ ਕਰਾਂਗੇ ਉੱਥੇ।
ਜਿਹੜੇ ਮਰਜ਼ੀ
ਜੇ ਕੱਲ੍ਹ ਅੱਜ ਤੋਂ ਬਾਅਦ ਤੁਹਾਡੀਆਂ ਉੱਥੇ ਇਦਾਂ ਦੀਆਂ ਸ਼ਿਕਾਇਤਾਂ ਆ ਗਈਆਂ,
ਤੁਸੀਂ ਪਹਿਲਾਂ ਹਾਂ ਨਾ ਜਵਾਬ ਦਿਓ।
ਤੁਸੀਂ ਇਹ ਜਵਾਬ ਦਿਓ। ਤੁਸੀਂ ਇਹ ਸਾਰੇ ਦੋਸ਼ ਕੀਤੇ ਆ, ਤੁਸੀਂ ਇਹ ਜਵਾਬ ਦਿਓ, ਤੁਸੀਂ ਗਲਤੀਆਂ ਕੀਤੀਆਂ ਜੋ ਜੋ ਇਹਨਾਂ ਨਾਲ। ਆ ਭਾਈ ਸਾਹਿਬ ਕਿੱਥੇ ਆ?
ਇੱਕ ਮਿੰਟ ਭਾਜੀ, ਇੱਕ ਜਣਾ
ਜਗਦੀਪ ਸਿੰਘ ਜੀ ਕਿੱਥੇ ਆ ਭਾਈ ਸਾਹਿਬ?
ਭਾਜੀ ਅੱਗੇ ਆ ਜਾਓ।
ਅੱਗੇ ਆ ਜਾਓ।
ਭਾਜੀ ਅੱਗੇ ਆਓ।
ਮਹਾਰਾਜਾ ਨੂੰ ਪਿੱਠ ਨਾ ਹੋਵੇ ਕੋਈ, ਧਿਆਨ ਰੱਖੋ।
ਬੇਟਾ ਉਹ ਵੀ ਆਂਦੇ ਆ ਇੱਧਰ। ਭਾਈ ਸਾਹਿਬ ਉੱਧਰ ਮੌਕਾ ਕਰੋ। ਇਹਨਾਂ ਦਾ ਬਦਸਲੂਕੀ ਹੋਈ ਆ, ਸਿਰ ਨੀਵਾਂ ਫਗਵਾੜੇ ਦੀ ਸੰਗਤ ਦਾ ਸਾਡਾ ਹੋਇਆ। ਅੱਜ ਤੱਕ ਇੱਥੇ ਕੋਈ ਵੀ ਆਪਾਂ ਖੰਗਣ ਨਹੀਂ ਦਿੱਤਾ ਇਦਾਂ।
ਥੋੜੇ ਨਹੀਂ ਮਾੜਾ ਕੰਮ
ਸਿਰ ਨੀਵਾਂ ਸਾਡਾ ਹੋਇਆ ਸਾਰੇ ਆਲ ਵਰਲਡ ਦੇ ਵਿੱਚ। ਇਹਨਾਂ ਨੂੰ ਤੁਸੀਂ ਬਦਸਲੂਕੀਆਂ ਕੀਤੀਆਂ, ਜ਼ਿਆਦਤੀਆਂ ਕੀਤੀਆਂ।
ਠੀਕ ਹੈ।
ਇਹ ਤਾਂ ਤੁਸੀਂ ਇਹ ਹਾਂ ਜਾਂ ਨਾ ਇੱਥੇ ਦੱਸੋ ਵੀ ਇੱਦਾਂ ਕੀਤਾ। ਗਾਂਹ ਜੋ ਸੰਗਤ ਫੈਸਲਾ ਕਰੇਗੀ, ਉਹ ਤੁਹਾਨੂੰ ਕਮਿਟਮੈਂਟ ਉਹ ਕਰਨੀ ਪੈਣੀ। ਤੁਹਾਡੀਆਂ ਦਲੀਲਾਂ ਨਹੀਂ ਅਸੀਂ ਇੱਥੇ ਸੁਣਨੀਆਂ।
ਤੇਰੇ ਕੋਲੋਂ ਮੈਂ 550 ਦਵਾਇਆ ਸੀ ਨਾ, ਯਾਦ ਹੈ ਤੈਨੂੰ?
ਉਹ ਬਾਬੇ
ਇੱਕ ਮਿੰਟ ਜੀ, ਇੱਕ ਮਿੰਟ ਭਾਈ ਸਾਹਿਬ।
ਉਹ ਹੋ ਗਈਆਂ ਕਲੀਅਰ।
ਹੋ ਗਿਆ ਸੀ ਨਾ? ਤੂੰ 150 ਬਣਿਆ, ਤੂੰ 550 ਲਿਆ, ਤੂੰ ਸਵੇਰੇ ਮੈਂ ਤੈਨੂੰ ਗਾਲਾਂ ਕੱਢ ਕੇ ਤੇ ਤੂੰ 550 ਦਵਾਇਆ ਨਾ ਟ੍ਰੈਫਿਕ ਆਫਿਸ 'ਚ ਬਹਿ ਕੇ, ਪਤਾ
ਇਸ ਤਰ੍ਹਾਂ ਦੀਆਂ 100 ਦਲੀਲਾਂ ਨੇ।
ਉਹ ਕੰਮ ਕਰਦਾ ਹੈ।
ਇਸ ਤਰ੍ਹਾਂ ਦੀਆਂ
ਪਤਾ ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਉਹ ਮੈਨੂੰ ਪਤਾ ਹੈ।
ਇਸ ਤਰ੍ਹਾਂ ਦੀਆਂ ਇਹ ਗੱਲਾਂ ਹੋ ਗਈਆਂ ਸਾਰੀਆਂ। ਹੁਣ ਲਾਸਟ ਅਸੀਂ
ਮਹਾਰਾਜ ਦੀ ਸ਼ਰਨ ਚ।
ਲਾਸਟ ਅਸੀਂ ਫੈਸਲੇ ਲਾਸਟ ਅਸੀਂ ਫੈਸਲੇ
ਤੁਸੀਂ ਸ਼ਾਇਦ ਇੱਕ ਮਿੰਟ ਠਹਿਰੋ ਜੀ।
ਇੱਕ ਮਿੰਟ ਠਹਿਰੋ ਜਰਾ, ਬੁਲਾਓ ਸੀ।
ਉਹ ਨਹੀਂ, ਉਧਰ ਧਿਆਨ।
ਫੇਰ ਤਲਕੀ ਦਿਖਾ ਰਹੇ ਹੋ।
ਅਸੀਂ ਪਹਿਲਾਂ ਹੀ ਗੱਲਾਂ ਹੋਈਆਂ ਨੇ, ਇਹ ਗੱਲਾਂ ਹੋਈਆਂ।
ਚਲੋ ਵੀਰ ਜੀ, ਇੱਕ ਮਿੰਟ, ਇੱਕ ਮਿੰਟ, ਸਾਰੇ ਜਣੇ ਇੱਕ ਮਿੰਟ ਚੁੱਪ ਕਰਕੇ ਆਪਾਂ ਮੁੱਦੇ ਤੇ ਆਈਏ। ਜਿਹੜੀਆਂ ਗੱਲਾਂ ਤੁਹਾਡੇ ਲਈ ਗਾਂਹ ਵਾਸਤੇ ਸ਼ਰਤਾਂ ਰੱਖੀਆਂ ਗਈਆਂ, ਆਪਾਂ ਨੂੰ ਮਨਜ਼ੂਰ ਆ, ਹਾਂ ਕਿ ਨਹੀਂ?
ਸਰ, ਮੇਰੀ ਬੇਨਤੀ ਸੁਣੋ।
ਹਾਂ ਜਾਂ ਨਾ?
ਦੋਸ਼ੀ ਆ, ਤੇਰੀ ਬੇਨਤੀ ਸੁਣਨੀ ਆ।
ਸੁਣਾਓ।
ਤੂੰ ਤਾਂ ਦੋਸ਼ੀ ਆ ਯਾਰ, ਤੇਰੀ ਬੇਨਤੀ ਕੀ ਸੁਣਨੀ?
ਮੈਂ ਸਰ ਇਹ ਕਰਨਾ ਚਾਹੁੰਦਾ ਵਾਂ, ਇਹ ਭਾਈ ਸਾਹਿਬ ਆਪਣੇ ਨਾਲ ਚਾਰ ਬੰਦੇ ਲੈ ਕੇ ਆਏ। ਇਹਨਾਂ ਨੇ ਦੋ ਬੰਦੇ ਸਾਡੀ ਦੁਕਾਨ ਤੇ ਭੇਜੇ ਆ ਸਮੋਸੇ ਖਾਣ ਵਾਸਤੇ। ਇਹਨਾਂ ਨੇ ਪੁੱਛਿਆ ਰੇਟ ਕਿੰਨੇ ਦਾ? ਸੀਗਾ 50 ਰੁਪਏ ਦਾ। ਇਹਨਾਂ ਦੀ ਵੀਡੀਓ ਮੇਰੇ ਕੋਲ ਬਣੀ ਹੋਈ ਹੈ ਇਹਨਾਂ ਦੇ ਬੰਦੇ ਦੀ, ਪੁੱਛੋ ਹੈਗੀ ਕਿ ਨਹੀਂ ਹੈਗੀ ਬੰਦਾ।
ਚਲੋ ਅੱਗੇ ਗੱਲ ਤੇ ਆਓ।
ਇੱਕ ਮਿੰਟ। ਉਸ ਤੋਂ ਬਾਅਦ ਦੂਜਾ ਬੰਦਾ ਭੇਜਿਆ ਇਹਨਾਂ ਨੇ, ਭਟੂਰੇ ਕਿੰਨੇ ਦੇ ਆ ਜੀ? 60 ਰੁਪਏ ਦੇ। ਅਸੀਂ 60 ਰੁਪਏ ਦੇ ਭਟੂਰੇ ਲਏ ਦੂਜੇ ਬੰਦੇ ਕੋਲ। SHO ਦੇ ਸਾਹਮਣੇ ਗੱਲ ਹੋਈ ਆ, ਇਹਨਾਂ ਦੇ ਬੰਦੇ ਦੇ ਸਾਹਮਣੇ। ਇਹ ਬੰਦੇ ਜਿਹੜੇ ਨਾਲ ਲੈ ਕੇ ਆਏ, ਇਹ ਸੱਤ ਬੰਦੇ ਨਾਲ ਲੈ ਕੇ ਆਏ ਜਦੋਂ ਪ੍ਰੈਸ ਹਾਂ, ਚੋਰੀ ਕਰਨ ਆਏ।
ਉਹ ਚੋਰੀ ਕਰਨ ਆਏ ਸੀ।
ਇਸ ਤੋਂ ਪਹਿਲੇ ਸਾਡੇ ਨਾਲ ਵਾਕਿਆ ਇੱਕ ਸ਼ਹਿਰ ਦਾ ਹੋ ਚੁੱਕਾ ਸੀ, ਜਲੰਧਰ ਦਾ ਪੱਤਰਕਾਰ ਸੀਗਾ। ਤੁਹਾਨੂੰ ਗੱਲ ਦੱਸੀ ਕਿਉਂ ਨਹੀਂ ਬੇਟੇ ਨੇ, ਇੱਦਾਂ ਸਾਡੇ ਨਾਲ ਹੋ ਚੁੱਕੀ। ਉਹ ਸਾਨੂੰ ਕਹਿੰਦਾ ਸੀ ਵੀ ਮੈਂ ਤੁਹਾਡੇ ਕੋਲ ਜ਼ਰੂਰ ਆਊਂਗਾ ਦੁਬਾਰਾ, ਤੁਹਾਨੂੰ ਮੈਂ ਦੱਸਣਾ ਜ਼ਰੂਰ ਹੈ। ਸਾਡੇ ਦਿਮਾਗ 'ਚ ਇਹ ਸੀ ਵੀ ਇਹ ਭਾਈ ਸਾਹਿਬ ਉਹਨਾਂ ਨੇ ਭੇਜਿਆ। ਜਿਹੜੀ ਗੱਲ ਹੋਈ ਹੈ, ਜਿਹੜੀ ਗੱਲ ਹੋਈ ਹੈ, ਮੈਂ
ਦਿਮਾਗ 'ਚ ਆਪੇ ਹੋਣੀ।
ਤੁਸੀਂ ਉਧਰ ਦੀ ਘਟਨਾ ਦਾ ਜ਼ਿਕਰ
ਅਲੀ ਸਾਹਿਬ, ਇਹਨਾਂ ਦੇ ਦਿਮਾਗ 'ਚ ਆਪੇ ਹੋਣੀ ਹੈ, ਚੋਰ ਆ।
ਜੋ
ਇਹਦੇ ਦਿਮਾਗ ਤਾਂ ਹੋਣੀ ਆ।
ਜਿਹੜਾ 250 ਬੰਦੇ ਨੇ ਆਪਣਾ ਰਿਕਾਰਡ ਕਰਾਇਆ, ਆਪਾਂ ਕੋਈ
ਚੋਰ ਬੰਦਾ ਤਾਂ ਕਹੂਗਾ ਹੀ ਵੀ ਮੈਂ ਉਹਨੂੰ ਤਾਂ ਡਰ ਹੋਣਾ ਹੀ ਆ।
ਸਹੀ ਹੈ ਨਾ? ਬਸ ਗੱਲ ਖਤਮ।
ਅਗਰ ਅਸੀਂ ਕੋਈ ਗਲਤੀ
ਗੱਲ ਖਤਮ ਹੋ ਗਈ, ਛੱਡੋ, ਗੱਲ ਖਤਮ ਹੋ ਗਈ।
ਵਾਹਿਗੁਰੂ ਜੀ।
ਮੰਨ ਗਏ। ਮੈਂ ਇਹ ਸਵਾਲ ਕੀਤਾ ਵੀ ਜਿਹੜਾ 250 ਬੰਦੇ ਨੇ ਬਸ।
ਭਾਜੀ ਪਿੱਛੇ ਸਾਹਮਣੇ, ਸਾਹਮਣੇ ਮਾੜਾ ਮਾੜਾ।
ਉਹ ਲਾਲਾ ਜੀ, ਗੱਲ ਨਾ ਬਾਹਲੀ ਵਧਾਓ।
ਪਿੱਛੇ ਨੂੰ ਆ ਜਾਓ ਮਾੜਾ ਮਾੜਾ, ਪਿੱਛੇ ਨੂੰ ਆਓ ਭਾਜੀ, ਪਿੱਛੇ ਨੂੰ ਆ ਜਾਓ।
ਥੋੜ੍ਹਾ ਥੋੜ੍ਹਾ ਪਿੱਛੇ ਨੂੰ ਆ ਜਾਓ ਸਾਰੇ ਜਣੇ।
ਭਾਜੀ ਪਿੱਛੇ ਆਓ ਮਾੜਾ ਮਾੜਾ।
ਅਸੀਂ ਪਰਮਾਤਮਾ ਦੇ ਮੂਹਰੇ ਕਹਿੰਦੇ ਆ, ਸਾਡੀ ਦੁਕਾਨ ਤੇ ਕੋਈ ਵੀ ਗਲਤ ਕੰਮ, ਇੱਕ ਸਾਡੀ ਦੁਕਾਨ ਦੇ ਮੂਹਰੇ ਕੋਈ ਗਲਤ ਕੰਮ ਹੋਊਗਾ, ਤੁਸੀਂ ਜ਼ਿੰਮੇਵਾਰ ਹੋਵੋਗੇ, ਮੈਂ ਹੋਊਂਗਾ। ਬਸ।
ਅਸੀਂ ਥੋੜ੍ਹਾ ਹੋਵਾਂਗੇ, ਚੋਰ ਤੂੰ ਆ, ਅਸੀਂ ਓਏ ਕਿੱਦਾਂ ਹੋਊਗਾ ਭਰਾਵਾ?
ਇੱਕ ਇੱਕ ਕਰਕੇ ਹਾਂ ਨਾ ਦੱਸੀ ਚਲੋ ਹੁਣ।
ਚੋਰੀਆਂ ਤੁਸੀਂ ਕਰੋ।
ਇੱਕ ਮਿੰਟ ਠਹਿਰੋ ਵੀਰ ਜੀ।
ਦੋਸ਼ੀ ਬਾਕੀ ਹੋਣੇ।
ਤੁਹਾਡੇ ਘੱਟੋ ਘੱਟ ਜਿਹੜਾ ਢਾਬੇ ਦਾ ਸਾਈਜ਼ ਆ, ਘੱਟੋ ਘੱਟ 10 ਕਮਰੇ, ਕੈਮਰੇ, ਵੀਡੀਓ ਵਿਦ ਆਡੀਓ ਮਾਈਕ।
ਉਹ ਕਮਰਾ ਤਾਂ ਪਹਿਲੇ ਭਾਜੀ ਦਿੰਦੇ ਆ ਇਹ।
ਹਰੇਕ ਟੇਬਲ ਤੋਂ ਲੈ ਕੇ ਬਾਹਰ ਤੱਕ, ਸੁਣ ਲਓ ਪਹਿਲਾਂ।
ਦਿੰਦੇ ਕਮਰਾ।
ਸੁਣ ਲਓ, ਸੁਣ ਲਓ, ਸੁਣ ਕੇ ਹਾਂ ਨਾ ਜਵਾਬ ਦਿਓ। ਬਾਹਰ ਤੋਂ ਲੈ ਕੇ ਅੰਦਰ ਤੱਕ, ਟੇਬਲ ਤੱਕ, ਹਰ ਜਗ੍ਹਾ ਫਿਕਸ ਰੇਟ ਲਿਸਟ ਲੱਗੂਗੀ।
ਮੈਂ ਕਿਹਾ ਮੈਂ ਲਵਾਉਂਗਾ।
ਚਲੋ, ਤੀਜੀ ਚੀਜ਼, ਬਿਨਾਂ ਗਾਹਕ ਦੇ ਮੰਗਿਆ ਕੋਈ ਚੀਜ਼ ਉਹਨੂੰ ਪਰੋਸੀ ਨਹੀਂ ਜਾਊਗੀ। ਜੇ ਕੋਈ ਮੰਗਦਾ, ਰੇਟ ਦੱਸ ਕੇ ਦੱਸੋ।
ਇੱਕ ਮਿੰਟ, ਛੋਟੀ ਜਿਹੀ ਬੇਨਤੀ ਸੁਣ।
ਹਾਂ ਜਾਂ ਨਾ ਜਵਾਬ ਦੇ ਦਿਓ।
ਮੈਂ ਤੁਹਾਡੀ ਗੱਲ ਮੰਨ ਲਈ, ਸਾਰੀ ਗੱਲ ਮੰਨ ਲਈ, ਇਹ ਵੀ ਗੱਲ ਮੰਨ ਲਈ। ਅੰਦਰ ਆ ਕੇ ਦੋ ਆ ਕੇ ਸਾਰਾ ਬਣਵਈਆ ਬਹਿ ਜਾਂਦੇ ਆ।
ਉਹ ਕਹਿ ਤਾਂ ਰਿਹਾ ਆਡੀਓ ਵੀਡੀਓ ਲਾਓ।
ਇੱਕ ਮਿੰਟ ਛੋਟੀ
ਤੁਸੀਂ ਆਡੀਓ ਵੀਡੀਓ ਲਾਓ, ਗੱਲ ਖਤਮ। ਤੁਸੀਂ ਵੀ ਸਾਫ਼ ਰਹੋ, ਗਾਹਕ ਵੀ ਸਾਫ਼ ਰਹੇ।
ਇਹਨਾਂ ਦੇ ਐਟੀਟਿਊਡ ਨਾਲ ਤੁਹਾਡੀ ਤਸੱਲੀ ਹੁੰਦੀ ਹੈ ਜਿੱਦਾਂ
ਹੁਣ ਤੁਹਾਡੇ ਕੋਲ, ਇੱਕ ਮਿੰਟ ਠਹਿਰੋ, ਸਾਰਾ ਕੁਝ ਕਰਨ ਤੋਂ ਬਾਅਦ ਆਖਰੀ ਮੌਕਾ ਤੁਹਾਡੇ ਕੋਲ। ਛੱਡੋ, ਸ਼ਰਤਾਂ ਤੁਸੀਂ ਮੰਨ ਲਈਆਂ। ਗੁਰੂ ਸਾਹਿਬ ਦੀ ਹਜ਼ੂਰੀ 'ਚ ਸੰਗਤ ਕੋਲੋਂ ਜੇ ਤੁਹਾਨੂੰ ਲੱਗਦਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਗਾਂਹ ਵਾਸਤੇ ਆਪਣਾ ਵਿਵਹਾਰ ਤੇ ਵਿਵਹਾਰ ਸੁਧਾਰੋਗੇ ਤਾਂ ਮਾਫੀ ਮੰਗ ਲਓ, ਨਹੀਂ ਨਾ।
ਤੁਹਾਨੂੰ ਕੋਈ ਸ਼ਿਕਾਇਤ ਆਊਗੀ, ਮਿੱਟੀ ਦਾ ਤੇਲ ਪਾ ਕੇ ਢਾਬਾ ਫੂਕ ਦਿਓ।
ਚਲੋ ਆਓ, ਮਾਫੀ ਮੰਗ ਲਓ। ਜੋ ਗੁਰੂ ਸਾਹਿਬ ਕੋਲ ਮਾਫੀ ਮੰਗਣੀ, ਮੰਗ ਲੈਂਦੇ ਉਹਨਾਂ ਨੂੰ ਪਹਿਲਾਂ ਇੱਕ ਵਾਰੀ।
ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਮਾਫੀ ਮੰਗ
ਸੰਗਤ ਕੋ ਸ਼ਹਿਰ ਦੀ ਸੰਗਤ ਕੋਲੋਂ ਜਿਹਨਾਂ ਕੋਲ। ਨਹੀਂ ਨਹੀਂ, ਪਹਿਲਾਂ ਮਾਫੀ ਮੰਗ ਲਓ, ਮੱਥਾ ਟੇਕੋ, ਜਿਹੜੀ ਮਾਫੀ ਮੰਗਣੀ ਮੰਗ ਲਓ।
ਮਹਾਰਾਜ, ਮੀਡੀਆ ਸਾਹਮਣੇ ਬੋਲ ਕੇ।
ਬੇਨਤੀ ਜ਼ਰੂਰ ਆ ਮੀਡੀਆ ਨੂੰ, ਆਪਾਂ ਇਹਨੂੰ ਮਸਾਲਾ ਬਣਾ ਕੇ ਹੁਣ ਕਿਸੇ ਦਾ, ਹੁਣ ਜੇ ਕੋਈ ਗੁਰੂ ਦੀ ਸ਼ਰਨ ਚ ਆ ਗਿਆ ਨਾ, ਉਹਦਾ ਧਿਆਨ ਰੱਖਿਓ। ਇਹ ਤੁਹਾਡੇ ਲਈ ਟੀਆਰਪੀ ਦਾ ਕੰਟੈਂਟ ਨਹੀਂ ਹੈਗਾ। ਹੁਣ ਇਹ ਸਾਡੀਆਂ ਰਹੁ ਰੀਤਾਂ ਵੀ ਅਸੀਂ ਇੱਕ ਕਚਹਿਰੀ ਦੇ ਵਿੱਚ, ਜਨਤਕ ਕਚਹਿਰੀ 'ਚ ਬੰਦਾ ਆਇਆ, ਸੰਗਤ ਅੱਗੇ ਝੁਕਿਆ, ਗੁਰੂ ਅੱਗੇ ਝੁਕਿਆ, ਇਹਨੂੰ ਕੰਟੈਂਟ ਬਣਾ ਕੇ ਆਪਾਂ ਨਾ ਇਹਨਾਂ ਨੂੰ ਨਾ ਪਰਿਵਾਰ ਦੀ ਕੋਈ ਹਰਾਸਮੈਂਟ ਨਹੀਂ ਕਰਨੀ। ਜੇ ਹੁਣ ਇਹ ਕਿਸੇ ਗੱਲ ਤੋਂ ਮੁੱਕਰਦੇ ਨੇ ਗੁਰੂ ਦੀ ਹਜ਼ੂਰੀ 'ਚ, ਇਹ ਸਭ ਤੋਂ ਪਹਿਲਾਂ ਗੁਰੂ ਦੇ ਦੇਣਦਾਰ।
ਬਸ ਜੀ ਬਸ।
ਠੀਕ ਹੈ ਜੀ।
ਭਾਜੀ, ਉਹ ਰੇਟ ਲਿਸਟ ਵਾਲੀ ਗੱਲ ਇਹਨਾਂ ਤੋਂ ਮਨਵਾਓ।
ਮੱਥਾ ਟੇਕ ਲਓ। ਗੁਰੂ ਸੰਗਤ ਕੋਲੋਂ ਤੁਸੀਂ ਮਾਫੀ ਮੰਗ ਲਈ ਹੈ, ਹੁਣ ਕਿਸੇ ਬੰਦੇ ਕੋਲੋਂ ਜਾਂ ਥਾਣੀ ਸਾਹਿਬ ਕੋਲੋਂ ਮਾਫੀ ਮੰਗਣ ਦੀ ਲੋੜ ਬੰਦਾ ਬੰਦਾ ਇੰਪੋਰਟੈਂਟ ਨਹੀਂ ਹੈ।
ਅਸੀਂ ਤਾਂ
ਚਲੋ, ਮੱਥਾ ਟੇਕੋ ਜੀ। ਤੁਹਾਡਾ ਇੱਕ ਉਹ ਜਿਹੜਾ ਮੁੰਡਾ ਬਹਿਸ ਰਿਹਾ ਸੀ, ਉਹ ਕਿੱਥੇ ਹੈ? ਸ਼ਹਿਰ 'ਚ ਹੈਗਾ ਕਿ ਨਹੀਂ?
ਮੈਂ ਸਰਦਾਰ ਜੀ ਕੋਲ
ਬਈ ਬਸ ਕਰੋ, ਬਾਹਰ ਜਾ ਕੇ ਗੱਲ ਸਾਡੀ ਬੇਨਤੀ।
ਪ੍ਰਗਟ।
ਦੱਸੋ ਜੀ ਕਿੱਥੇ?
ਪ੍ਰਗਟ, ਮੈਂ ਕਿਹਾ ਕਿ ਕੈਟ ਪਾ ਲਾ।
ਬਾਕੀ ਬਹਿ ਜਾਓ ਜਦ ਤੱਕ ਤੁਸੀਂ।
ਭਾਜੀ, ਕੋਈ ਮਾਫੀ ਨਹੀਂ।
ਬੁਲਾ ਲਓ, ਬੁਲਾ ਲਓ। ਮੈਂ ਕਿਹਾ ਪਿੱਟ ਨਾ।
ਹੁਣ ਆਪਾਂ ਇੱਕ ਵਾਰੀ ਥੋੜਾ ਜਿਹਾ ਸਾਇਲੈਂਸ ਕਰ ਲਈਏ ਜੀ, ਬੇਟੇ ਨੂੰ ਬੁਲਾ ਲਓ। ਚਲੋ।
ਇਹ ਭਰਾ ਤੋਂ ਮਹਾਰਾਜ ਤੋਂ ਮਾਫੀ ਮੰਗਣੀ, ਸਾਡੇ ਤੋਂ ਥੋੜ੍ਹਾ ਮੰਗਣੀ ਆ, ਉਹਨਾਂ ਤੋਂ ਤਾਂ ਮੰਗ ਲਓ।
ਜਦੋਂ ਬੇਟਾ ਆਊਗਾ, ਉਹਨੂੰ ਸੰਗਤ ਚ ਲਿਆਵਾਂਗੇ ਮਹਾਰਾਜ ਜੀ ਵਿੱਚ। ਹੁਣ ਰਹਿਰਾਸ ਦਾ ਟਾਈਮ ਹੋਣ ਵਾਲਾ, ਆਪਾਂ ਦਰਬਾਰ ਹਾਲ ਕਿਰਪਾ ਕਰਕੇ ਜਿਨ੍ਹਾਂ ਨੇ ਨਿਤਨੇਮ ਸੁਣਨਾ ਇਕਾਗਰਤਾ ਨਾਲ ਉਹ ਬੈਠ ਜਾਓ। ਜਿਹੜੇ ਸਿਰਫ ਮਸਲੇ ਲਈ ਆਏ ਆਪਾਂ, ਬੇਟਾ ਆਊਗਾ, ਮਹਾਰਾਜ ਦੀ ਹਜ਼ੂਰੀ ਜਾ ਕੇ ਅੰਦਰ ਮਾਫੀ ਮੰਗ।